Dainik Savera T V ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਟਰਾਂਸਪੋਰਟਰਾਂ ਦੀ ਦੇਸ਼ ਵਿਆਪੀ ਹੜਤਾਲ ਨੇ ਆਮ ਜਨਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਕਰਕੇ ਰੱਖ ਦਿੱਤਾ ਹੈ। ਹਾਲਾਂਕਿ ਜਿਹੜੀ ਇਹ ਸਟ੍ਰਾਈਕ ਹੈ, ਇਹ ਹੜਤਾਲ ਹੈ, ਇਹ ਕੇਂਦਰ ਦੇ ਹਿੱਟ ਐਂਡ ਰਨ ਕਾਨੂੰਨ ਜਿਹੜਾ ਨਵਾਂ ਲਿਆਂਦਾ ਗਿਆ ਹੈ ਉਹਦੇ ਵਿਰੋਧ ਦੇ ਵਿੱਚ ਹੈ, ਉਹਦੇ 'ਚ ਸੋਧ ਦੀ ਮੰਗ ਕੀਤੀ ਜਾ ਰਹੀ ਹੈ। ਪਰ ਟਰਾਂਸਪੋਰਟਰਾਂ ਨੂੰ ਜਾਂ ਸੜਕ ਹਾਦਸਿਆਂ ਲਈ ਜ਼ਿੰਮੇਵਾਰ ਹੋਣ ਵਾਲੇ ਵਾਹਨ ਚਾਲਕਾਂ ਨੂੰ ਤਾਂ ਇਸ ਦੇ ਨਤੀਜਿਆਂ ਦਾ ਸਾਹਮਣਾ ਇਸ ਕਾਨੂੰਨ ਦੇ ਪੂਰੀ ਤਰ੍ਹਾਂ ਲਾਗੂ ਹੋ ਜਾਣ ਤੋਂ ਬਾਅਦ ਕਰਨਾ ਪੈਣਾ ਸੀ, ਪਰ ਜੋ ਅੱਜ ਆਮ ਲੋਕਾਂ ਨੂੰ, ਆਮ ਜਨ ਜੀਵਨ ਨੂੰ ਜਿਹੜਾ ਇਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਚੜ੍ਹੇ ਸਾਲ, ਉਹ ਬੜਾ ਨਮੋਸ਼ੀਜਨਕ ਰਿਹਾ ਹੈ। ਕੁਝ ਹਿੱਸੇ ਦੇ ਪੰਜਾਬ ਦੇ ਕੁਝ ਹਿੱਸੇ ਦੇ ਪੰਪ ਆਪਰੇਟਰਾਂ ਨੇ ਸਟ੍ਰਾਈਕ ਵਾਪਸ ਲੈ ਲਈ ਹੈ। ਅਸੀਂ ਮੋਹਾਲੀ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ 'ਚ ਖੜ੍ਹੇ ਆ। ਹੁਣੇ ਅੰਦਰ ਮੀਟਿੰਗ ਤੋਂ ਬਾਅਦ ਜਿਹੜੀ ਹੈ ਇਹ ਜਾਣਕਾਰੀ ਸਾਂਝ ਸਾਹਮਣੇ ਆਈ ਹੈ, ਪਰ ਇਹ ਸਪਸ਼ਟ ਹੈ ਕਿ ਸਮੁੱਚੇ ਟਰਾਂਸਪੋਰਟਰਾਂ ਨੇ ਹਾਲੇ ਤੱਕ ਹੜਤਾਲ ਵਾਪਸ ਨਹੀਂ ਲਈ। ਸਾਰੇ ਪੈਟਰੋਲ ਜਾਂ ਡੀਜ਼ਲ ਜਾਂ ਪੈਟਰੋਲੀਅਮ ਪਦਾਰਥਾਂ ਦੇ ਜਿਹੜੇ ਆਪਰੇਟਰ ਨੇ, ਖਾਸ ਕਰ ਟੈਂਕਰ ਆਪਰੇਟਰ ਨੇ, ਉਹਨਾਂ ਨੇ ਵਾਪਸ ਨਹੀਂ ਲਈ। ਸਿਰਫ ਤੇ ਸਿਰਫ ਜਿਹੜੇ ਨੇ ਉਹ ਸਰਕਾਰੀ ਜਾਂ ਆਥੋਰਾਈਜ਼ਡ ਜਿਹੜੀਆਂ ਏਜੰਸੀਜ਼ ਨੇ ਪੈਟਰੋਲ ਟਰਾਂਸਪੋਰਟੇਸ਼ਨ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਨੇ ਵਾਪਸ ਲਈ ਹੈ। ਮੇਰੇ ਨਾਲ Punjab petrol pump dealers association ਦੇ ਸਟੇਟ ਐਗਜ਼ੀਕਿਊਟਿਵ ਅਸ਼ਵਿੰਦਰ ਮੋਂਗੀਆ ਜੁੜੇ ਹੋਏ ਨੇ, ਜੋ ਕਿ Mohali petrol pump dealers association ਦੇ ਪ੍ਰੈਜ਼ੀਡੈਂਟ ਨੇ। ਅਸੀਂ ਡਿਟੇਲ 'ਚ ਜਾਣਦੇ ਹਾਂ ਕਿ ਕਿਸ ਹਿੱਸੇ ਨੇ ਸਟ੍ਰਾਈਕ ਵਾਪਸ ਲਈ ਹੈ, ਹੁਣ ਸਥਿਤੀ ਕੀ ਆ। ਮੋਂਗੀਆ ਸਾਹਿਬ, ਤੁਹਾਡਾ Dainik Savera 'ਚ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਹੁਣੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠਕ 'ਚੋਂ ਬਾਹਰ ਆਏ ਹੋ, ਪਹਿਲਾਂ ਸਪਸ਼ਟ ਕਰੋ ਕਿ ਸਥਿਤੀ ਕੀ ਹੈ ਜੀ ਹੁਣ।
ਹਾਂਜੀ, ਸਥਿਤੀ ਇੱਦਾਂ ਜੀ ਕਿ ਇਸ ਵੇਲੇ ਜੋ ਪ੍ਰੈਜ਼ੈਂਟ ਪੋਜੀਸ਼ਨ ਹੈ, ਕੋਈ ਪੈਂਹਠ ਪਰਸੈਂਟ ਦੇ ਕਰੀਬ ਪੈਟਰੋਲ ਪੰਪ ਪੰਜਾਬ ਦੇ ਡਰਾਈ ਹੋ ਚੁੱਕੇ ਨੇ ਤੇ ਕਾਫੀ ਦੇਰ ਦੀ ਇਹਨਾਂ ਦੀ ਗੱਲ ਚੱਲ ਰਹੀ ਸੀ। ਕੱਲ੍ਹ ਤੋਂ ਇਹਨਾਂ ਦੀ ਬੜੀ ਹੈਕਟਿਕ ਐਕਟੀਵਿਟੀ ਚੱਲ ਰਹੀ ਸੀਗੀ ਤੇ ਹੁਣ ਇਹ ਡਿਸੀਜਨ ਇਹ ਹੋਇਆ ਕਿ ਜਿਹੜੇ ਪੈਟਰੋਲ ਪੰਪ ਮਾਲਕ ਨੇ, ਜਿਨ੍ਹਾਂ ਦੀਆਂ ਉਹਨਾਂ ਦੀਆਂ ਆਪਣੀਆਂ ਗੱਡੀਆਂ ਨੇ, ਉਹਨਾਂ ਨੂੰ ਇਹਨਾਂ ਨੇ ਜਿਹੜੇ ਸਟ੍ਰਾਈਕ ਵਾਲੇ ਯੂਨੀਅਨਸ ਨੇ, ਉਹਨਾਂ ਨੇ ਅਲਾਉ ਕਰਤਾ ਕਿ ਤੁਸੀਂ ਆਪਣੀਆਂ ਗੱਡੀਆਂ ਭਰ ਸਕਦੇ ਹੋ।
ਜੀ। ਮਨਾ ਲਿਆ ਉਹਨਾਂ ਨੂੰ।
ਮਨਾ ਲਿਆ। ਤੇ ਗੱਡੀਆਂ ਇਸ ਵੇਲੇ ਇਹ ਹੈ ਕਿ ਜੀ ਗੱਡੀਆਂ ਅੰਦਰ ਚਲੀਆਂ ਗਈਆਂ ਫਿਲਿੰਗ ਵਾਸਤੇ, ਸੰਗਰੂਰ, ਬਠਿੰਡਾ ਔਰ ਪਠਾਨਕੋਟ ਤੇ ਜਲੰਧਰ।
ਰਿਫਾਈਨਰੀਜ਼ 'ਚ
ਨਹੀਂ, ਰਿਫਾਈਨਰੀ ਜੀ ਇਹਨਾਂ ਦੇ ਡਿਪੂ ਨੇ, ਡੰਪ ਹੈਗੇ ਨੇ ਜਿਹੜੇ।
ਡੀ ਡੰਪ 'ਚ, ਓਕੇ।
ਹਾਂ,
ਉਹ ਭਰੀਆਂ ਖੜੀਆਂ ਸਨ ਪਰ ਸਟ੍ਰਾਈਕ ਕਰਕੇ, ਓਕੇ
ਨਹੀਂ ਖਾਲੀ ਸੀਗੀਆਂ, ਅਬ ਅੰਦਰ ਹੀ ਨਹੀਂ ਸੀ ਜਾਣ ਦੇ ਰਹੇ ਤਿੰਨ ਤਿੰਨ ਦਿਨਾਂ ਤੋਂ।
ਜੀ
ਮਤਲਬ ਤੁਸੀਂ ਦੇਖੋ, ਤੀਹ ਰਾਤ ਤੋਂ ਬਾਅਦ ਕਿਸੇ ਵੀ ਡਿਪੂ ਤੋਂ ਕੋਈ ਗੱਡੀ ਨਹੀਂ ਭਰੀ।
ਜੀ ਜੀ
ਬਹੱਤਰ ਘੰਟੇ ਤੋਂ ਉੱਪਰ ਸਮਾਂ ਹੋ ਗਿਆ ਕਿ ਵੀ ਕੋਈ ਗੱਡੀ ਨਹੀਂ ਭਰੀ। ਇਹਦੇ ਨਾਲ ਸਟਾਕ ਵੀ ਜਿਹੜਾ ਹੁੰਦਾ ਪੰਪਾਂ ਤੇ ਤਿੰਨ ਦਿਨ ਦੇ ਕਰੀਬ ਦਾ ਹੁੰਦਾ। ਇੱਕ ਪੈਨਿਕ ਬਾਇੰਗ ਹੋ ਗਈ, ਉਹ ਹੋਰ ਸਟਾਕ ਘਟ ਗਏ।
ਜੀ।
ਇਸ ਕਰਕੇ ਜਿਹੜਾ ਸੀ, ਇਸ ਕਰਕੇ ਬਹੁਤ ਜ਼ਬਰਦਸਤ ਪ੍ਰੋਬਲਮ ਸੀ। ਪਰ ਉਮੀਦ ਹੈ ਕਿ ਅੱਜ ਰਾਤ ਤੋਂ ਕੁਝ ਥੋੜਾ ਜਿਹਾ ਰਿਲੀਫ ਮਿਲਣਾ ਸ਼ੁਰੂ ਹੋ ਜਾਏਗਾ।
ਜੀ, ਕਿੰਨੀ ਕਿੰਨੀ ਕੁ ਐਸੀ ਟਰਾਂਸਪੋਰਟ ਹੈ, ਐਸੇ ਟੈਂਕਰ ਨੇ ਜਿਹੜੇ ਉਹਨਾਂ ਦੇ ਆਪਣੇ ਨੇ? ਤੁਸੀਂ ਵੀ ਪੰਪ ਓਨਰ ਹੋ, ਕਿੰਨੇ ਕੁ ਨੇ, ਕਿੰਨੀ ਗਿਣਤੀ ਹੈ, ਕਿੰਨੇ ਫੀਸਦ ਆਪਾਂ ਪ੍ਰਤੀਸ਼ਤ ਚ ਗੱਲ ਕਰ ਲਈਏ ਜੇਕਰ?
ਹਾਂਜੀ, ਪ੍ਰਤੀਸ਼ਤ ਸਮਝ ਲਓ ਜੀ ਕੋਈ ਸੱਤਰ ਪਰਸੈਂਟ, ਪੈਂਤੀ ਪੈਂਹਠ ਤੋਂ ਸੱਤਰ ਪਰਸੈਂਟ ਪੰਪ ਓਨਰਸ ਦੇ ਆਪਣੀਆਂ ਟੀਟੀਜ਼ ਨੇ ਤੇ ਜਿਹੜਾ ਤੀਹ ਤੋਂ ਪੈਂਤੀ ਪਰਸੈਂਟ ਹਜੇ ਵੀ ਜਿਹੜੇ ਨੇ ਟਰਾਂਸਪੋਰਟਰਸ ਦੀਆਂ ਗੱਡੀਆਂ ਬਾਹਰੋਂ ਲੈਣੀਆਂ ਪੈਂਦੀਆਂ ਨੇ।
ਜੀ
ਈਵਨ ਪੰਪ ਵਾਲਿਆਂ ਨੂੰ ਵੀ, ਜਿਨ੍ਹਾਂ ਦੀ ਕੋਈ ਸੇਲ ਜ਼ਿਆਦਾ ਹੈ ਜਾਂ ਕੁਛ ਹੈ, ਕੋਈ ਪ੍ਰੋਬਲਮ ਆ ਜਾਏ, ਉਹਨਾਂ ਨੂੰ ਵੀ ਟਰਾਂਸਪੋਰਟਰਸ ਤੇ ਡਿਪੈਂਡੈਂਟ ਹੋਣਾ ਪੈਂਦਾ।
ਜੀ, ਇਹਦੇ ਨਾਲ ਕਿੰਨਾ ਕੁ ਰਾਹਤ ਮਿਲਣ ਦੀ ਉਮੀਦ ਹੈ ਅਗਲੇ ਦਿਨਾਂ 'ਚ, ਜੇਕਰ ਸੱਠ ਤੋਂ ਪੈਂਹਠ ਪਰਸੈਂਟ, ਸੱਤਰ ਪਰਸੈਂਟ ਤੁਸੀਂ ਕਿਹਾ ਕਿ ਆਪਣੇ ਟੈਂਕਰ ਨੇ ਜਾਂ ਉਹਨਾਂ ਨਾਲ ਜੁੜੇ ਹੋਏ ਜਿਨ੍ਹਾਂ ਨੂੰ ਅਲਾਉ ਕੀਤਾ ਹੈ, ਸਟ੍ਰਾਈਕ ਤੇ ਗਈਆਂ ਹੋਈਆਂ ਜਿਹੜੀਆਂ ਨੇ ਜਥੇਬੰਦੀਆਂ ਨੇ ਆਪਰੇਟਰਾਂ ਦੀਆਂ, ਕਿੰਨਾ ਕੁ ਫਰਕ ਪਏਗਾ?
ਦੇਖੋ ਜੀ, ਜੇ ਜਥੇਬੰਦੀਆਂ ਆਪਣੀ ਗੱਲ ਤੇ ਕਾਇਮ ਰਹੀਆਂ ਤੇ ਹੋ ਸਕਦਾ ਅਠਤਾਲੀ ਘੰਟੇ ਦੇ ਅੰਦਰ ਅੰਦਰ ਚੀਜ਼ਾਂ ਨਾਰਮਲਾਈਜ਼ ਹੋ ਜਾਣ।
ਜੀ
ਜੇ ਕਿਤੇ ਫਿਰ ਵਿੱਚ ਹੋ ਗਿਆ ਤੇ ਫਿਰ ਹੋਰ ਪ੍ਰੋਬਲਮ ਆ ਜਾਏਗੀ।
ਜੀ, ਤੇ ਇਹ ਆਪਣੇ ਜੇਕਰ ਆਪਾਂ ਗੱਲ ਕਰੀਏ ਇਕੱਲੇ ਪੰਜਾਬ ਪੰਜਾਬ ਦੀ, ਕੋਈ ਇਹਦਾ ਕੋਈ ਅੰਕੜਾ ਹੈ ਕਿ ਕਿੰਨੇ ਲੀਟਰ ਜਿਹੜਾ ਹੈ ਪੈਟਰੋਲ ਡੀਜ਼ਲ ਜਿਹੜਾ ਹੈ ਇਸ ਪੰਜਾਬ 'ਚ ਲੱਗਦਾ ਥਰੂ ਆਊਟ ਇੱਕ ਦਿਨ ਦਾ?
ਸਰ, ਇਸ ਵੇਲੇ ਆਫ ਹੈਂਡ ਤਾਂ ਨਹੀਂ ਮੇਰੇ ਕੋਲ ਫਿਗਰਸ ਹੈਗੀਆਂ,
ਜੀ, ਰਫਲੀ ਕੋਈ ਫਿਗਰ ਹੋਏ।
ਇਸ ਵੇਲੇ ਕਹਿਣਾ ਠੀਕ ਨਹੀਂ ਹੋਏਗਾ, ਐਗਜ਼ੈਕਟ ਫਿਗਰਸ ਨਹੀਂ ਹੈਗੀਆਂ ਤੇ ਫਿਰ ਉਹ ਆਪਾਂ।
ਤੇ ਕਿੰਨਾ ਕੁ ਕੰਪਨਸੇਟ ਜਿਹੜਾ ਹੈ ਆਪਾਂ ਮੰਨ ਕੇ ਚੱਲੀਏ ਕਿ ਉਹ ਹੋਣਾ ਹੁਣ ਸਟਾਰਟ ਹੋ ਜਾਏਗਾ?
ਦੇਖੋ ਜੀ, ਕੱਲ ਤੋਂ ਮੇਰੇ ਹਿਸਾਬ ਨਾਲ ਕੋਈ ਪੈਂਤੀ ਚਾਲੀ ਪਰਸੈਂਟ ਨਾਰਮਲਸੀ ਆ ਸਕਦੀ ਹੈ ਕੱਲ ਸਵੇਰ ਤੋਂ ਬਾਅਦ।
ਜੀ।
ਕੱਲ ਦੁਪਹਿਰ ਤੱਕ ਤੁਸੀਂ ਸਮਝ ਲਓ ਪੰਜਾਹ ਪਰਸੈਂਟ ਤੱਕ ਉਮੀਦ ਹੈ ਆਉਣ ਦੀ। ਬਾਕੀ ਜਿਹੜੀ ਹੈ ਕਿ ਅਗਲੇ ਤਿੰਨ ਦਿਨਾਂ ਦੇ ਅੰਦਰ ਅੰਦਰ ਨਾਰਮਲ ਪੋਜੀਸ਼ਨ ਆ ਸਕਦੀ ਹੈ।
ਤੁਸੀਂ ਪੰਜਾਬ ਪੈਟਰੋਲ ਪੰਪ ਜਿਹੜੀ ਐਸੋਸੀਏਸ਼ਨ ਹੈ ਉਹਦੇ ਸਟੇਟ ਐਗਜ਼ੀਕਿਊਟਿਵ ਹੋ। ਇਸ ਵਕਤ ਪੈਟਰੋਲ ਪੰਪ ਐਸੋਸੀਏਸ਼ਨ ਦੀ ਵੀ ਕੋਈ ਆਪਣੇ ਪੱਧਰ ਦੇ ਉੱਤੇ ਕੋਈ ਗੱਲਬਾਤ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਜਿਹੜਾ ਹੈ ਇਸ ਚੋਂ ਬਾਹਰ ਆਇਆ ਜਾਏ, ਇਸ ਸੰਕਟ ਚੋਂ ਬਾਹਰ ਆਇਆ ਜਾਏ?
ਦੇਖੋ ਜੀ, ਅਸੀਂ ਐਡਮਿਨਿਸਟ੍ਰੇਸ਼ਨ ਦੇ ਨਾਲ ਆ, ਸਰਕਾਰ ਦੇ ਨਾਲ ਆ।
ਜੀ
ਅਸੀਂ ਇਸੇ ਕਰਕੇ ਸਵੇਰ ਦੇ ਇੱਥੇ ਆਏ ਹੋਏ ਹਾਂ ਕਿ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਆਮ ਜਨਤਾ ਹੈ ਜਾਂ ਪਬਲਿਕ ਹੈ, ਪਬਲਿਕ ਨੂੰ ਰਾਹਤ ਪਹੁੰਚਾਈ ਜਾਵੇ।
ਜੀ,
ਐਡਮਿਨਿਸਟ੍ਰੇਸ਼ਨ ਨਾਲ ਰਲ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਉਮੀਦ ਹੈ ਕਿ ਵੀ ਜਲਦੀ ਹੀ ਕੋਈ ਨਾ ਕੋਈ ਰਾਹਤ ਮਿਲੇਗੀ ਆਪਾਂ ਨੂੰ।
ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕੁਝ ਸਮਾਂ ਪਹਿਲਾਂ ਹੀ ਟਵੀਟ ਕੀਤਾ ਹੈ ਤੇ ਇਹ ਗੱਲ ਕਹੀ ਹੈ ਕਿ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ, ਪਰ ਪੈਨਿਕ ਹੋਣਾ ਜਿਹੜਾ ਹੈ ਕਹਿਣ ਨਾਲ ਹੀ ਤਾਂ ਨਹੀਂ ਸਰ ਜਾਏਗਾ। ਮੇਰਾ ਕਹਿਣ ਦਾ ਮਤਲਬ ਹੈ ਤੁਸੀਂ ਹੁਣੇ ਇੱਕ ਬੈਠਕ ਚੋਂ ਬਾਹਰ ਆਏ ਹੋ, ਜ਼ਿਲ੍ਹਾ ਮੋਹਾਲੀ ਦੀ ਡਿਪਟੀ ਕਮਿਸ਼ਨਰ ਦੀ ਅਗਵਾਈ 'ਚ ਬੈਠਕ ਹੋਈ ਹੈ, ਜਿਸ 'ਚ ਤੁਸੀਂ ਪੈਟਰੋਲ ਪੰਪ ਜਿਹੜੀ ਐਸੋਸੀਏਸ਼ਨ ਹੈ ਉਹਦੇ ਨੁਮਾਇੰਦੇ ਸੀ, ਤੁਸੀਂ ਪ੍ਰੈਜ਼ੀਡੈਂਟ ਹੋ ਮੋਹਾਲੀ ਦੇ, ਹੋਰ ਵੀ ਮੈਂ ਦੇਖ ਰਿਹਾ ਸਾਰਾ ਅਮਲਾ ਜਿਹੜਾ ਹੈ ਜ਼ਿਲ੍ਹੇ ਦਾ ਉਹ ਸਾਰਾ ਇੱਥੇ ਸੀ। ਕਿਸ ਤਰ੍ਹਾਂ ਦੀਆਂ ਗਾਈਡਲਾਈਨਸ ਹੋਈਆਂ ਨੇ ਤੇ ਕਿਸ ਤਰ੍ਹਾਂ ਦੀਆਂ ਗਾਈਡਲਾਈਨਸ ਜਿਹੜੀਆਂ ਹੈਗੀਆਂ ਨੇ ਉਹ ਤੁਹਾਨੂੰ ਲੱਗਦਾ ਹੈ ਕਿ ਥੱਲੇ ਐਗਜ਼ੀਕਿਊਟਿਵ ਹੋ ਜਾਣਗੀਆਂ, ਐਗਜ਼ੀਕਿਊਟ ਹੋ ਜਾਣਗੀਆਂ ਉਹ?
ਦੇਖੋ ਜੀ, ਐਡਮਿਨਿਸਟ੍ਰੇਸ਼ਨ ਬਹੁਤ ਸਿੰਸੀਅਰ ਹੈ ਇਸ ਕੰਮ ਨੂੰ, ਪੂਰੀ ਦੀ ਪੂਰੀ ਐਡਮਿਨਿਸਟ੍ਰੇਸ਼ਨ ਇਸੇ ਕੰਮ ਤੇ ਲੱਗੀ ਹੋਈ ਹੈ। ਐਸਡੀਐਮ ਸਾਰੇ, ਉਸ ਤੋਂ ਬਾਅਦ ਪੁਲਿਸ ਸਾਰੀ, ਸਭ ਨੂੰ ਉਹਨਾਂ ਨੇ ਡਿਪੂਸ ਤੇ ਤਾਇਨਾਤ ਕਰਤੀ ਹੈ ਔਰ ਮੇਰਾ ਖਿਆਲ ਹੈ ਕਿ ਚੌਵੀ ਘੰਟੇ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਕਿ ਜਲਦੀ ਤੋਂ ਜਲਦੀ ਇਹਨਾਂ ਦੀਆਂ ਗੱਡੀਆਂ ਕਰਕੇ ਸਪਲਾਈਜ਼ ਜਿਹੜੀਆਂ ਨੇ ਬਹਾਲ ਕੀਤੀਆਂ ਜਾਣ।
ਕੁਝ ਥਾਵਾਂ ਤੋਂ ਕਾਲਾ ਬਾਜ਼ਾਰੀ ਦੀ, ਬਲੈਕ ਮਾਰਕੀਟਿੰਗ ਦੀਆਂ ਵੀ ਖਬਰਾਂ ਆ ਰਹੀਆਂ ਨੇ, ਕਿਉਂਕਿ ਬਾਰਡਰ ਸਟੇਟ ਹੈ, ਇੱਕ ਪਾਸੇ ਰਾਜਸਥਾਨ ਹੈ, ਹਰਿਆਣਾ ਹੈ, ਚੰਡੀਗੜ੍ਹ ਹੈ, ਹਿਮਾਚਲ ਹੈ, ਈਵਨ ਜੰਮੂ ਕਸ਼ਮੀਰ ਤੋਂ ਵੀ ਪਤਾ ਲੱਗ ਰਿਹਾ ਕਿ ਉੱਥੋਂ ਵੀ ਹੁੰਦੀ ਹੈ ਜਿਹੜੀ ਹੈ ਸਮਗਲਿੰਗ ਹੁੰਦੀ ਹੈ। ਕੁਝ ਇਸ ਤਰ੍ਹਾਂ ਦਾ ਵੀ ਚੱਲ ਰਿਹਾ ਜੀ ਸਿਸਟਮ ਥੱਲੇ?
ਹਾਂਜੀ, ਮੈਂ ਹੁਣੇ ਐਡਮਿਨਿਸਟ੍ਰੇਸ਼ਨ 'ਚ ਇਹੀ ਗੱਲ ਕਰ ਰਿਹਾ ਸੀਗਾ ਕਿ ਵੀ ਇਹ ਤਾਂ ਇੱਕ ਸਟ੍ਰਾਈਕ ਅਲੱਗ ਚੀਜ਼ ਹੈ, ਪਰ ਅਸਲ ਜੋ ਮੁੱਦਾ ਉਹ ਹੈ ਇਹ ਹੈ ਕਿ ਪੰਜਾਬ ਸਰਕਾਰ ਨੂੰ ਮਾਲੀਏ ਦਾ ਬਹੁਤ ਨੁਕਸਾਨ ਹੋ ਰਿਹਾ ਔਰ ਜਿੰਨੇ ਗੁਆਂਢੀ ਰਾਜ ਨੇ ਪੰਜਾਬ ਦੇ ਨਾਲ, ਉਹ ਸਾਰਿਆਂ ਦੇ ਸਾਰਿਆਂ ਦਾ ਰੇਟ ਡੀਜ਼ਲ ਦੇ ਪੰਜਾਬ ਨਾਲੋਂ ਸਸਤੇ ਨੇ।
ਜੀ ਜੀ ਜੀ,
ਚੰਡੀਗੜ੍ਹ ਪੰਜ ਰੁਪਏ ਸਸਤਾ, ਜੰਮੂ ਕਸ਼ਮੀਰ ਪੰਜ ਰੁਪਏ ਸਸਤਾ, ਹਿਮਾਚਲ ਦੋ ਰੁਪਏ ਸਸਤਾ, ਠੀਕ ਹੈ। ਇਸ ਕਰਕੇ ਇਹ ਸਾਰੇ ਹੀ ਰਾਜਾਂ ਤੋਂ ਪੰਜਾਬ ਦੇ ਵਿੱਚ ਮਾਲ ਆ ਰਿਹਾ।
ਜੀ,
ਫੈਕਟਰੀਆਂ ਜਿਹੜੀਆਂ ਨੇ ਉਹਨਾਂ ਨੂੰ ਸਿੱਧੀ ਦੀ ਸਿੱਧੀ ਬੱਚਤ ਹੈ।
ਜੋ ਕਿ ਗੈਰ ਕਾਨੂੰਨੀ ਹੈ।
ਹਾਂਜੀ, ਤੇ ਇਸ ਕਰਕੇ ਉਹ ਤਾਂ ਆਪਾਂ ਨੂੰ ਕੰਟਰੋਲ ਕਰਨਾ ਹੀ ਪਏਗਾ।
ਜੀ।
ਇਹ ਤਾਂ ਸਰਕਾਰ ਨੂੰ ਥੋੜਾ ਜਿਹਾ ਇਸ ਵੱਲ ਤਵੱਜੋ ਦੇਣੀ ਪਏਗੀ ਕਿ ਵੀ ਆਪਾਂ ਸਮਗਲਿੰਗ ਕਿਵੇਂ ਰੋਕੀਏ ਔਰ ਪੰਜਾਬ ਦਾ ਮਾਲੀਆ ਕਿਵੇਂ ਵਧਾਈਏ।
ਜੀ, ਅਸੀਂ ਗੱਲ ਕੀਤੀ ਹੈ ਪੈਟਰੋਲ ਪੰਪ ਐਸੋਸੀਏਸ਼ਨ ਪੰਜਾਬ ਦੇ ਸਟੇਟ ਐਗਜ਼ੀਕਿਊਟਿਵ ਅਸ਼ਵਿੰਦਰ ਮੋਂਗੀਆ ਉਹਨਾਂ ਦੇ ਨਾਲ, ਜੋ ਕਿ ਮੋਹਾਲੀ ਜ਼ਿਲ੍ਹਾ ਜਿਹੜੀ ਪੈਟਰੋਲ ਪੰਪ ਐਸੋਸੀਏਸ਼ਨ ਹੈ ਉਹਦੇ ਪ੍ਰੈਜ਼ੀਡੈਂਟ ਨੇ। ਇੱਕ ਗੱਲ ਸਪਸ਼ਟ ਹੈ ਕਿ ਸਟ੍ਰਾਈਕ ਕਾਲ ਆਫ ਜ਼ਰੂਰ ਹੋਈ ਹੈ, ਵਾਪਸ ਜ਼ਰੂਰ ਲਈ ਗਈ ਹੈ, ਪਰ ਸਿਰਫ ਉਹ ਟੈਂਕਰ ਹੀ ਤੇਲ ਪੈਟਰੋਲ ਪੰਪਾਂ ਨੂੰ ਸਪਲਾਈ ਕਰ ਸਕਣਗੇ ਜਿਹੜੇ ਕਿ ਸਿੱਧੇ ਤੌਰ ਤੇ ਪੈਟਰੋਲ ਪੰਪ ਮਾਲਕਾਂ ਦੇ ਜਾਂ ਜਿਨ੍ਹਾਂ ਕੰਪਨੀਆਂ ਦੇ ਪੈਟਰੋਲ ਪੰਪ ਨੇ ਜਾਂ government operated, company operated, C O C O ਨੇ ਜਿਹੜੇ company operated, company owned, company operated, ਉਹਨਾਂ ਦੇ ਨੇ ਸਿਰਫ ਉਹ, ਜਿਸ ਨਾਲ ਕਿ ਸੱਠ ਕੁ ਫੀਸਦੀ ਜਿਹੜਾ ਹੈ ਜਿਹੜੀ ਟਰਾਂਸਪੋਰਟ ਹੈ।
ਹਾਂ, ਕੰਪਨੀ ਆਪਰੇਟਡ। ਹਾਂਜੀ ਹਾਂਜੀ, company operated. ਨਹੀਂ, ਇੱਕ ਮੈਂ ਕਲੀਅਰ ਕਰਨਾ, ਕੰਪਨੀ ਓਨਡ ਕੰਪਨੀ ਆਪਰੇਟਡ ਜਿਹੜੇ ਪੰਪ ਨੇ ਨਾ ਜੀ, ਉਹਨਾਂ ਨੂੰ ਵੀ ਪ੍ਰਾਈਵੇਟ ਟਰਾਂਸਪੋਰਟਰਾਂ ਤੋਂ ਸਪਲਾਈ ਆਉਂਦੀ ਹੈ।
ਜੀ ਜੀ,
ਉਹਨਾਂ 'ਚ ਹਾਂ ਉਹਨਾਂ ਤੇ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਕੰਪਨੀਆਂ ਦੇ ਆਪਣੇ ਟੈਂਕਰ ਕੋਈ ਨਹੀਂ ਹੈਗੇ।
ਯਾਨੀ ਕਿ ਜ਼ਿਆਦਾ ਦਾਰੋਮਦਾਰ ਹਾਲੇ ਵੀ ਪ੍ਰਾਈਵੇਟ ਟਰਾਂਸਪੋਰਟਰ ਤੇ ਹੈ। ਜੀ
ਜਿਹੜੇ ਕੰਪਨੀ ਓਨਡ ਕੰਪਨੀ ਆਪਰੇਟਡ ਹੈਗੇ ਨੇ, ਉਹਨਾਂ ਨੂੰ ਪ੍ਰਾਈਵੇਟ ਟਰਾਂਸਪੋਰਟਰ ਹੀ ਸਪਲਾਈ ਕਰਦੇ ਨੇ।
ਜੀ। ਸੋ ਇਹ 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 ਪੁਆਇੰਟ ਜ਼ਰੂਰ ਧਿਆਨ ਚ ਰੱਖਣ ਵਾਲਾ ਹੈ ਕਿ ਇਹ ਇੰਨਾ ਵੀ ਰਿਲੀਫ ਜਿਹੜਾ ਸਮਝਣ ਦੀ ਲੋੜ ਨਹੀਂ ਹੈ, ਮਹਿਸੂਸ ਕਰਨ ਦੀ ਲੋੜ ਨਹੀਂ ਹੈ ਕਿ ਪੂਰੀ ਸਟ੍ਰਾਈਕ ਕਾਲ ਆਫ ਹੋ ਗਈ ਹੈ। ਸਿਰਫ ਤੇ ਸਿਰਫ ਜਿਹੜੇ ਪੈਟਰੋਲ ਪੰਪ ਮਾਲਕਾਂ ਦੇ ਨਾਲ ਜੁੜੇ ਹੋਏ ਆ ਜਾਂ ਉਹਨਾਂ ਦੇ ਜਿਹੜੇ ਟੈਂਕਰ ਨੇ ਉਹਨਾਂ ਨੂੰ ਇਜਾਜ਼ਤ ਮਿਲੀ ਹੈ, ਉਹ ਵੀ ਜਿਹੜੀ ਟਰਾਂਸਪੋਰਟ ਆਰਗੇਨਾਈਜੇਸ਼ਨ ਜਥੇਬੰਦੀਆਂ ਨੇ ਜਿਹੜੀਆਂ ਉਹਨਾਂ ਨੇ ਇਜਾਜ਼ਤ ਦਿੱਤੀ ਹੈ ਸਰਕਾਰ ਦੀ ਗੁਜ਼ਾਰਿਸ਼ ਦੇ, ਜ਼ਿਲ੍ਹਾ ਪ੍ਰਸ਼ਾਸਨਾਂ ਦੀ ਗੁਜ਼ਾਰਿਸ਼ ਦੇ ਉੱਤੇ। ਉਸ ਨਾਲ ਜਿੰਨਾ ਕੁ ਖੱਪਾ ਜਿਹੜਾ ਹੈ ਇਸ ਸੰਕਟ ਦੇ ਵਿੱਚ ਭਰਿਆ ਜਾ ਸਕੇਗਾ ਉਨਾ ਕੁ ਭਰੇਗਾ। ਓਵਰਆਲ ਜਿਹੜੀ ਸਟ੍ਰਾਈਕ ਹੈ ਉਹ ਉਸ ਦੇ ਉੱਤੇ ਟਰਾਂਸਪੋਰਟਰ ਜਿਹੜੇ ਨੇ ਉਹ ਬਜਿੱਦ ਨੇ। ਸਾਡੇ ਲਈ ਗੱਲਬਾਤ ਕਰਨ ਵਾਸਤੇ ਅਸ਼ਵਿੰਦਰ ਮੋਂਗੀਆ ਜੀ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
Thank you sir, thank you so much, any time.
ਜੀ।